ਅਸੀਂ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਆਲ ਇੰਡੀਆ ਕਾਂਗਰਸ ਕਮੇਟੀ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਸੜਕਾਂ 'ਤੇ ਉਤਰ ਕੇ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਹੋਵਾਂਗੇ। ਅਸੀਂ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਹਾਂ ਔਰ ਭਾਰਤੀ ਜਨਤਾ ਪਾਰਟੀ ਗੂੰਗੀ ਬੋਲੀ ਜਿਹੜੀ ਸਰਕਾਰ ਹੈ, ਉਹਨਾਂ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਛਿੜਕ ਰਹੀ। ਔਰ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕੈਪਟਨ ਅਮਰਿੰਦਰ ਸਿੰਘ ਤੋਂ, ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਸੁਨੀਲ ਜਾਖੜ ਤੋਂ ਕਿ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਤੁਹਾਡੀ ਕਿਉਂ ਨਹੀਂ ਨਿਕਲ ਰਹੀ? ਕਿਸਾਨਾਂ ਦੇ ਹੱਕ ਦੇ ਵਿੱਚ ਤੁਸੀਂ ਕਿਉਂ ਨਹੀਂ ਬੋਲਦੇ? ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਜਾ ਕੇ ਅਸੀਂ ਸਵਾਲਾਂ ਦੇ ਜਵਾਬ ਮੰਗਣਾ ਚਾਹੁੰਦੇ ਹਾਂ। ਅਸੀਂ ਜਵਾਬ ਮੰਗਣੇ ਆ ਇਹਨਾਂ ਕੋਲੋਂ ਕਿ ਇਸ ਗੱਲ ਵਾਸਤੇ ਜਵਾਬ ਦੇਵੇ ਭਾਰਤੀ ਜਨਤਾ ਪਾਰਟੀ ਕਿ ਕਿਸਾਨਾਂ ਦੇ ਨਾਲ ਅਜਿਹਾ ਮਾੜਾ ਸਲੂਕ ਕਿਉਂ? ਕਿਸਾਨਾਂ ਦੇ ਦਰਮਿਆਨ ਤੁਸੀਂ ਇੱਕ ਬਾਰਡਰ ਬਣਾ ਦਿੱਤਾ। ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੋਂ ਬਾਅਦ ਪਹਿਲੀ ਦਫਾ ਇੱਕ ਬਾਰਡਰ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰ ਜਿਸ ਤਰੀਕੇ ਦੇ ਨਾਲ ਇਹ ਹਰਕਤਾਂ ਹੋ ਰਹੀਆਂ, ਕਾਂਗਰਸ ਪਾਰਟੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ। ਕਾਂਗਰਸ ਪਾਰਟੀ ਕਿਸਾਨਾਂ ਦੇ ਸੰਘਰਸ਼ ਦੇ ਨਾਲ ਸੌ ਪਰਸੈਂਟ ਖੜੀ ਰਹੇਗੀ।
ਸਾਨੂੰ ਜੋ ਚੰਡੀਗੜ੍ਹੋਂ ਪ੍ਰੋਗਰਾਮ ਰਾਜਾ ਵੜਿੰਗ ਜੀ ਦਾ ਆਇਆ ਸੀ, ਜੋ ਕਿਸਾਨਾਂ ਨੇ, ਸਾਡੇ ਕਿਸਾਨ ਸਾਡੇ ਅੰਨਦਾਤਾ ਵਾ, ਵੇਖੋ ਅੰਨਦਾਤਾ ਨਾਲ ਵੇਖੋ ਕੀ ਕਰ ਰਹੇ ਨੇ। ਇਹਨਾਂ ਨੇ ਚਾਈਨਾ ਬਾਰਡਰ ਦਾ ਬਣਾਤਾ, ਚਾਈਨਾ ਤੇ ਹਿੰਦੁਸਤਾਨ ਦਾ ਬਾਰਡਰ ਬਣਾਤਾ ਵਾ। ਇਹ ਬਹੁਤ ਗਲਤ ਗੱਲ ਹੈਗੀ ਆ। ਕਿਸਾਨ ਕੋਈ ਉਗਰਵਾਦੀ ਥੋੜਾ ਹੈਗੇ ਨੇ। ਇਹ ਰਾਤ ਨੂੰ ਵੀ ਬੰਬ ਮਾਰਦੇ ਉਹਨਾਂ ਤੇ ਸਵੇਰੇ ਵੀ ਮਾਰਦੇ ਨੇ। ਤਿੰਨ ਸੌ ਕਿਸਾਨ ਵੇਖੋ ਜ਼ਖਮੀ ਹੋ ਗਿਆ ਵਾ। ਇਹ ਬਹੁਤ ਗਲਤ ਗੱਲ ਆ। ਰਾਹੁਲ ਗਾਂਧੀ ਜੀ ਨੇ ਕਿਹਾ ਵਾ ਐਮਐਸਪੀ ਮੈਂ ਦਾਂਗਾ, ਜਦੋਂ ਦੋ ਹਜ਼ਾਰ ਚੌਵੀ ਸਰਕਾਰ ਹੋਏਗੀ ਕਿਸਾਨਾਂ ਨੂੰ ਐਮਐਸਪੀ ਵੀ ਮਿਲੇਗੀ ਤੇ ਸ਼੍ਰੀ ਵਾਸਤਵਾ ਦੀ ਜਿਹੜੀ ਰਿਪੋਰਟ ਆ ਉਹ ਵੀ ਨਾਲ ਮਿਲੇਗੀ ਸਾਰੀ ਇਹਨਾਂ ਨੂੰ। ਤੇ ਤਗੜੇ ਹੋ ਕੇ ਵੇਖੋ, ਜੋ ਹੋ ਰਿਹਾ ਗਲਤ ਬਹੁਤ ਹੋ ਰਿਹਾ ਵਾ, ਇਹ ਗਲਤ ਕੰਮ ਆ। ਅਸੀਂ ਜੋ ਵੀ ਰਾਜਾ ਵੜਿੰਗ ਜੀ ਦਾ ਅੱਗੇ ਪ੍ਰੋਗਰਾਮ ਆਏਗਾ, ਅਸੀਂ ਗਾਂਹ ਉਸ ਤਰ੍ਹਾਂ ਦਾ ਪ੍ਰੋਗਰਾਮ ਕਰਾਂਗੇ।
ਅੱਜ ਤੁਸੀਂ ਅੱਜ ਤੁਸੀਂ ਬੀਜੇਪੀ ਦਫ਼ਤਰ ਅੱਜ ਤੁਸੀਂ ਬੀਜੇਪੀ ਦਫ਼ਤਰ ਦਾ ਘਿਰਾਓ ਕਰਨ ਪਹੁੰਚੇ ਸੀ, ਪ੍ਰਸ਼ਾਸਨ ਨੇ ਤੁਹਾਨੂੰ ਅੱਗੇ ਜਾਣ ਦੀ ਅਨੁਮਤੀ ਨਹੀਂ ਦਿੱਤੀ।
ਕੋਈ ਇਹ ਪ੍ਰਸ਼ਾਸਨ ਨੇ ਸਾਨੂੰ ਨਹੀਂ ਜਾਣ ਦਿੱਤਾ, ਕੋਈ ਗੱਲ ਨਹੀਂ, ਅਸੀਂ ਅਗਲੀ ਵਾਰੀ ਆਵਾਂਗੇ, ਫਿਰ ਤਗੜੇ ਹੋ ਕੇ ਜਲਦ ਜ਼ੋਰ ਲਾਵਾਂਗੇ। ਪ੍ਰਸ਼ਾਸਨ ਕਹਿੰਦਾ ਅਸੀਂ ਨਹੀਂ ਜਾਣ ਦੇਣਾ, ਕੋਈ ਗੱਲ ਨਹੀਂ, ਅਸੀਂ ਕਾਨੂੰਨ ਨੂੰ ਵੀ ਨਹੀਂ ਹੱਥ 'ਚ ਲੈਣਾ ਚਾਹੁੰਦੇ।
ਅਸੀਂ ਜੋ ਵੀ ਹੋਏਗਾ ਤਗੜੇ ਹੋ ਕੇ ਫਿਰ ਅੱਗੇ ਕਰਾਂਗੇ।
ਉਹਨਾਂ ਦੇ ਵੱਲੋਂ ਪਹਿਲਾਂ ਵੀ ਇੱਕ ਲੰਬਾ ਸੰਘਰਸ਼ ਹੰਢਾਇਆ ਗਿਆ, ਪਹਿਲਾਂ ਵੀ ਉਹਨਾਂ ਨੇ ਕਈ ਜਾਨਾਂ ਗਵਾਈਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਪਰ ਹੁਣ ਵੀ ਉਹਨਾਂ ਨੂੰ ਫੇਰ ਉਹੀ ਦੌਰ, ਦੋ ਸਾਲ ਪਹਿਲਾਂ ਜੋ ਹਾਲਾਤ ਸੀ ਉਹ ਫੇਰ ਦੁਬਾਰਾ ਆ ਰਹੇ ਨੇ।
ਅਸੀਂ ਅੱਜ ਵੀ ਕਾਂਗਰਸ ਸਾਰੀ ਕਿਸਾਨਾਂ ਦੇ ਨਾਲ ਆ, ਸਾਰੀ ਕਿਸਾਨ ਜਨ ਅਸੀਂ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ ਕਾਂਗਰਸ ਸਾਰੀ। ਕਿਤੇ ਕਿਤੇ ਵੀ ਕਿਸਾਨਾਂ ਨੂੰ ਲੋੜ ਪਏਗੀ, ਹੈਲਥ ਹੈਲਥ ਲਾਈਨ ਨੰਬਰ ਉੱਥੇ ਜਾਰੀ ਕਰ ਦਿੱਤਾ ਗਿਆ ਵਾ। ਜਦੋਂ ਕਿਸੇ ਕਿਸਾਨ ਭੈਣ ਭਰਾ ਨੂੰ ਜ਼ੋਰ ਪਏਗੀ, ਸਾਰੀ ਕਾਂਗਰਸ ਉੱਥੇ ਪਹੁੰਚੇਗੀ।
ਬਾਪੂ ਜੀ, ਇੰਨੀ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਏ ਨੇ, ਰੋਸ ਕਰ ਰਹੇ ਨੇ, ਪਹਿਲਾਂ ਵੀ ਲੱਖਾਂ ਦੀ ਗਿਣਤੀ ਵਿੱਚ ਇਕੱਠੇ ਹੋਏ, ਅੱਜ ਫਿਰ ਉਹੀ ਮਾਹੌਲ ਤਾਂ ਉਹਨਾਂ ਨੇ ਬਣਾ ਦਿੱਤਾ, ਪਰ ਕੀ ਲੱਗਦਾ ਕਿ ਆਮ ਬੰਦੇ ਦੀ ਗੱਲ ਕਿੱਦਾਂ ਸੁਣੀ ਜਾਏਗੀ ਜੇ ਇਹਨੇ ਕਿਸਾਨਾਂ ਦੀ ਨਹੀਂ ਸੁਣੀ ਜਾ ਰਹੀ?
ਵੇਖੋ ਜੀ, ਆ ਮੋਦੀ ਮੋਦੀ ਸਰਕਾਰ ਦਾ ਤਾਨਾਸ਼ਾਹੀ ਰਾਜ ਆ। ਇਹ ਤਾਨਾਸ਼ਾਹੀ ਰਾਜ ਇਸ ਤਰ੍ਹਾਂ ਨਹੀਂ ਚੱਲਣਾ। ਦੋ ਹਜ਼ਾਰ ਚੌਵੀ ਚ ਲੋਕਾਂ ਨੇ ਪਲਟਾ ਦੇਣਾ ਇਹਨਾਂ ਨੂੰ। ਇਹਨਾਂ ਨੂੰ ਹੁਣ ਪਤਾ ਲੱਗ ਜਾਏਗਾ ਵੀ ਕੀ ਇਹਨਾਂ ਦਾ ਹਾਲ ਹੋਏਗਾ, ਤੁਸੀਂ ਵੇਖ ਹੀ ਲੈਣਾ।
ਅਸ਼ਵਨੀ ਜੀ, ਅ- ਅਨਮੋਲ ਗਗਨ ਮਾਨ ਨੇ ਸੱਤਾ 'ਚ ਆਉਣ ਤੋਂ ਪਹਿਲੇ ਕਿਹਾ ਸੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਚੌਵੀ ਘੰਟਿਆਂ 'ਚ ਐਮਐਸਪੀ ਦੇ ਦਾਂਗੇ।
ਤੁਸੀਂ ਮੇਰੀ ਗੱਲ ਸੁਣੋ, ਉਹਨਾਂ ਨੂੰ ਪਤਾ ਹੈਗਾ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਨਹੀਂ, ਹੁਣ ਰਾਹੁਲ ਗਾਂਧੀ ਜੀ ਵੀ ਕਹਿ ਰਹੇ ਆ ਨਾ।
ਰਾਹੁਲ ਗਾਂਧੀ ਜੀ ਦੇਣਗੇ, ਜੋ ਕਹਿੰਦੇ ਆ ਤਾਂ ਦੇਣਗੇ। ਰਾਹੁਲ ਗਾਂਧੀ ਜੀ ਬਿਲਕੁਲ ਐਮਐਸਪੀ ਦੇਣਗੇ। ਜੇ ਵਾਅਦਾ ਕੀਤਾ ਤਾਂ ਦੋ ਹਜ਼ਾਰ ਚੌਵੀ ਸਾਡੀ ਸਰਕਾਰ ਹੋਏਗੀ, ਕਾਂਗਰਸ ਸਰਕਾਰ ਐਮਐਸਪੀ ਦੇਗੀ। ਇਸ ਗੱਲ ਦੀ ਅਸੀਂ ਵੀ ਕਹਿੰਦੇ ਹਾਂ।
ਜੀ, ਕਾਂਗਰਸ ਖੁੱਲ ਕੇ ਸਮਰਥਨ ਕਰ ਰਹੀ ਕਿਸਾਨਾਂ ਦਾ।
ਖੁੱਲ ਕੇ ਕਿਸਾਨ ਦਾ ਸਮਰਥਨ ਕਰ ਰਹੀ ਹੈ, ਖੁੱਲ ਕੇ।